ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡਾ ਧੰਨਵਾਦ ਮੇਰੇ ਪ੍ਰਭੂ, ਤੁਹਾਡਾ ਸ਼ੁਕਰ ਹੈ ਮੇਰੇ ਪਿਤਾ, ਅੱਜ ਦੇ ਦਿਨ ਲਈ ਪ੍ਰਭੂ, ਅੱਜ ਦੇ ਸਮੇਂ ਲਈ ਮੇਰੇ ਪਿਤਾ। ਸੱਚਮੁੱਚ ਮੇਰੇ ਪਰਮੇਸ਼ਵਰ, ਤੁਸੀਂ ਜੀਵਤ ਪਰਮੇਸ਼ਵਰ ਹੋ ਮੇਰੇ ਪਿਤਾ। ਮੈਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦਾ ਹਾਂ ਮੇਰੇ ਪਿਤਾ, ਇਹ ਨਵੀਂ ਸਵੇਰ ਦੇ ਲਈ ਮੇਰੇ ਪਿਤਾ, ਇਹ ਨਵੇਂ ਸਾਹਾਂ ਦੇ ਲਈ ਮੇਰੇ ਪ੍ਰਭੂ, ਇਹ ਨਵੇਂ ਜੀਵਨ ਦੇ ਲਈ ਮੇਰੇ ਪਿਤਾ। ਔਰ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦਾ ਹਾਂ ਜੋ ਤੁਸੀਂ ਦਿਨ ਪੋ ਦਿਨ ਮੇਰੇ ਪ੍ਰਭੂ ਸਾਨੂੰ ਆਪਣੇ ਸਰੂਪ ਵਿੱਚ ਬਦਲ ਰਹੇ ਹੋ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਆਦਮ ਨੂੰ ਬਣਾਇਆ ਮੇਰੇ ਪਿਤਾ, ਹੱਵਾ ਨੂੰ ਬਣਾਇਆ ਮੇਰੇ ਪ੍ਰਭੂ, ਆਦਮ ਨੂੰ ਬਣਾਇਆ ਮੇਰੇ ਪ੍ਰਭੂ ਆਪਣੇ ਸਰੂਪ ਦੇ ਉੱਤੇ, ਆਪਣੇ ਸੁਭਾਅ ਦੇ ਉੱਤੇ ਮੇਰੇ ਪਿਤਾ। ਔਰ ਹਰ ਇਨਸਾਨ ਨੂੰ ਪਰਮੇਸ਼ਵਰ ਤੁਸੀਂ ਆਪਣੇ ਸਰੂਪ ਉੱਤੇ ਬਣਾਇਆ ਹੈ ਮੇਰੇ ਪਿਤਾ, ਆਪਣੇ ਸੁਭਾਅ ਉੱਤੇ ਬਣਾਇਆ ਔਰ ਆਪਣੀ ਸਾਮਰਥ ਨਾਲ ਭਰ ਕੇ ਬਣਾਇਆ ਹੈ ਮੇਰੇ ਪ੍ਰਭੂ, ਤਾਂ ਜੋ ਹਰ ਇਨਸਾਨ ਤੁਹਾਡੀ ਮਹਿਮਾ ਕਰ ਸਕੇ, ਤੁਹਾਡੀ ਵਡਿਆਈ ਕਰ ਸਕੇ, ਤੁਹਾਡੀ ਉਸਤਤ ਕਰ ਸਕੇ ਮੇਰੇ ਪਿਤਾ। ਅੱਜ ਫੇਰ ਪਰਮੇਸ਼ਰ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਜੋ ਤੁਸੀਂ ਅੱਜ ਫੇਰ ਇੱਕ ਨਵਾਂ ਦਿਨ ਦਿੱਤਾ ਹੈ ਮੇਰੇ ਪਿਤਾ, ਨਵਾਂ ਦਿਨ ਦਿਖਾਇਆ ਹੈ ਮੇਰੇ ਪ੍ਰਭੂ, ਤਾਂ ਜੋ ਮੈਂ ਤੁਹਾਡੀ ਮਹਿਮਾ ਕਰ ਸਕਾਂ, ਤੁਹਾਡੀ ਵਡਿਆਈ ਕਰ ਸਕਾਂ, ਤੁਹਾਡੇ ਵਚਨ ਦੀ ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਵਚਨ ਦੀ ਮਹਿਮਾ ਕਰ ਸਕਾਂ ਮੇਰੇ ਪਿਤਾ, ਔਰ ਤੁਹਾਡੇ ਵਚਨ ਦੇ ਦੁਆਰਾ ਮੇਰੇ ਪ੍ਰਭੂ ਪ੍ਰਾਰਥਨਾ ਕਰ ਸਕਾਂ ਮੇਰੇ ਪ੍ਰਭੂ। ਪਵਿੱਤਰ ਆਤਮਾ ਜੀ, ਮਦਦ ਕਰੋ ਪਵਿੱਤਰ ਆਤਮਾ ਜੀ, ਤੁਸੀਂ ਹੋ ਪਵਿੱਤਰ ਆਤਮਾ ਜੀ ਜੋ ਹਰ ਗੱਲ ਵਿੱਚ, ਹਰ ਚੀਜ਼ ਵਿੱਚ ਮਦਦ ਕਰਦੇ ਹੋ। ਪਵਿੱਤਰ ਆਤਮਾ ਜੀ, ਆਓ ਸਾਡੀ ਮਦਦ ਕਰੋ ਪਵਿੱਤਰ ਆਤਮਾ ਜੀ, ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਵਿੱਚ ਔਰ ਪ੍ਰਾਰਥਨਾ ਸੁਣਨ ਦੇ ਵਿੱਚ। ਪਵਿੱਤਰ ਆਤਮਾ ਜੀ, ਮੈਂ ਤੁਹਾਡੀ ਮਦਦ ਨੂੰ, ਤੁਹਾਡੀ ਇੱਛਾ ਨੂੰ, ਤੁਹਾਡੀ ਯੋਜਨਾ ਨੂੰ ਮੰਗਦਾ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਪ੍ਰਭੂ, ਤੁਸੀਂ ਕਿਹਾ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ ਕਿ ਫਿਲਿੱਪੀਆਂ ਦੀ ਪੁਸਤਕ ਉਹਦਾ 2 ਅਧਿਆਇ ਉਹਦੀ 5 ਆਇਤ ਵਿੱਚ ਮੇਰੇ ਪਿਤਾ ਕਿ ਤੁਹਾਡਾ ਉਹ ਸੁਭਾਅ ਹੋਵੇ ਜੋ ਪ੍ਰਭੂ ਯਿਸੂ ਮਸੀਹ ਦਾ ਸੀ। ਸੱਚਮੁੱਚ ਮੇਰੇ ਪਰਮੇਸ਼ਵਰ, ਅੱਜ ਦਾ ਤੁਹਾਡਾ ਇਹ ਵਚਨ ਮੇਰੇ ਮਹਾਨ ਪਰਮੇਸ਼ਵਰ ਪ੍ਰਭੂ, ਅੱਜ ਦਾ ਤੁਹਾਡਾ ਇਹ ਵਚਨ ਸਾਡੇ ਜੀਵਨਾਂ ਨੂੰ, ਸਾਡੇ ਸੁਭਾਅ ਨੂੰ ਬਦਲ ਦੇਵੇ ਮੇਰੇ ਪਿਤਾ। ਅੱਜ ਅਸੀਂ ਇਸ ਵਚਨ ਦੇ ਦੁਆਰਾ ਮੇਰੇ ਪ੍ਰਭੂ ਤੁਹਾਡੇ ਸਰੂਪ ਦੇ ਵਿੱਚ ਢਲਦੇ ਜਾਈਏ ਮੇਰੇ ਪਿਤਾ। ਅਸੀਂ ਮੇਰੇ ਪਰਮੇਸ਼ਵਰ ਤੁਹਾਡੇ ਵਾਂਗੂ ਬਣਦੇ ਜਾਈਏ ਮੇਰੇ ਪਰਮੇਸ਼ਵਰ। ਸੱਚਮੁੱਚ ਮੇਰੇ ਪਰਮੇਸ਼ਵਰ, ਤੁਸੀਂ ਕਿਹਾ ਆਪਣੇ ਵਚਨ ਦੇ ਵਿੱਚ ਮੇਰੇ ਪਿਤਾ ਕਿ ਜੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ ਔਰ ਮੇਰੇ ਪਰਮੇਸ਼ਵਰ ਤੁਸੀਂ ਮੇਰੇ ਵਿੱਚ ਤੇ ਮੈਂ ਤੁਹਾਡੇ ਵਿੱਚ ਬਣਿਆ ਰਵਾਂਗਾ। ਸੱਚਮੁੱਚ ਪ੍ਰਭੂ, ਅੱਜ ਅਸੀਂ ਤੁਹਾਡੇ ਸਰੂਪ ਦੇ ਵਿੱਚ, ਤੁਹਾਡੇ ਸੁਭਾਅ ਦੇ ਵਿੱਚ ਢਲਦੇ ਜਾਈਏ ਮੇਰੇ ਪਿਤਾ, ਕਿਉਂਕਿ ਤੁਸੀਂ ਸਾਨੂੰ ਬਣਾਇਆ ਹੀ ਆਪਣੇ ਸਰੂਪ ਦੇ ਉੱਤੇ ਹੈ, ਬਣਾਇਆ ਹੀ ਆਪਣੇ ਸੁਭਾਅ ਦੇ ਉੱਤੇ ਹੈ ਮੇਰੇ ਪ੍ਰਭੂ। ਸੱਚੀ ਪ੍ਰਭੂ, ਜਿਵੇਂ ਤੁਹਾਡਾ ਸੁਭਾਅ ਸੀ ਮੇਰੇ ਪਿਤਾ ਪਰਮੇਸ਼ਰ, ਉਵੇਂ ਅੱਜ ਸਾਡਾ ਵੀ ਸੁਭਾਅ ਹੋ ਜਾਵੇ ਮੇਰੇ ਪ੍ਰਭੂ। ਜਿਵੇਂ ਤੁਸੀਂ ਪ੍ਰਭੂ ਦੂਸਰਿਆਂ ਲਈ ਪ੍ਰਾਰਥਨਾ ਕਰਦੇ ਸੀ ਮੇਰੇ ਪਿਤਾ, ਅੱਜ ਅਸੀਂ ਵੀ ਉਸੇ ਤਰ੍ਹਾਂ ਹੀ ਪ੍ਰਾਰਥਨਾ ਕਰਨ ਵਾਲੇ ਬਣ ਜਾਈਏ। ਜਿਵੇਂ ਤੁਸੀਂ ਦੂਸਰਿਆਂ ਤੇ ਦਇਆ ਕਰਦੇ ਸੀ ਮੇਰੇ ਪ੍ਰਭੂ, ਅੱਜ ਸਾਡੇ ਅੰਦਰ ਵੀ ਉਹ ਦਇਆ ਆ ਜਾਵੇ ਮੇਰੇ ਪਿਤਾ। ਜਿਵੇਂ ਤੁਸੀਂ ਦੂਸਰਿਆਂ ਲਈ ਮੇਰੇ ਪ੍ਰਭੂ ਉਹਨਾਂ ਤੇ ਰਹਿਮ ਕਰਦੇ ਸੀ ਮੇਰੇ ਪ੍ਰਭੂ, ਅੱਜ ਉਹ ਰਹਿਮ ਸਾਡੇ ਅੰਦਰ ਵੀ ਆ ਜਾਵੇ ਮੇਰੇ ਪ੍ਰਭੂ। ਜਿਵੇਂ ਤੁਸੀਂ ਵਫਾਦਾਰ ਸੀ ਪਿਤਾ ਨਾਲ ਪਰਮੇਸ਼ਵਰ, ਅੱਜ ਅਸੀਂ ਵੀ ਵਫਾਦਾਰ ਬਣ ਜਾਈਏ ਮੇਰੇ ਪਿਤਾ ਪਰਮੇਸ਼ਵਰ। ਜਿਵੇਂ ਪ੍ਰਭੂ ਤੁਸੀਂ ਪਿਤਾ ਦੀ ਹਰ ਆਗਿਆ ਨੂੰ ਮੰਨਿਆ ਮੇਰੇ ਪਿਤਾ, ਅੱਜ ਉਸੇ ਤਰ੍ਹਾਂ ਅਸੀਂ ਵੀ ਪਰਮੇਸ਼ਵਰ ਤੁਹਾਡੇ ਵਚਨ ਦੇ ਵਿੱਚ ਲਿਖੀ ਹੋਈ ਇੱਕ ਇੱਕ ਗੱਲ ਨੂੰ ਮੰਨਣ ਵਾਲੇ ਬਣ ਜਾਈਏ ਮੇਰੇ ਪ੍ਰਭੂ। ਅੱਜ ਮੇਰੇ ਪਰਮੇਸ਼ਵਰ ਸਾਨੂੰ ਆਪਣੇ ਸਰੂਪ ਵਿੱਚ ਬਦਲ ਦਿਓ, ਅੱਜ ਸਾਨੂੰ ਆਪਣੇ ਸੁਭਾਅ ਵਿੱਚ ਢਾਲ ਦਿਓ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਤੁਹਾਡਾ ਸੁਭਾਅ ਸੀ ਮੇਰੇ ਪਿਤਾ ਕਿ ਤੁਸੀਂ ਕਦੇ ਕਿਸੇ ਨੂੰ ਬੁਰਾ ਨਹੀਂ ਬੋਲਦੇ ਸੀ ਮੇਰੇ ਪ੍ਰਭੂ, ਕਦੇ ਕਿਸੇ ਦਾ ਬੁਰਾ ਨਹੀਂ ਚਾਹੁੰਦੇ ਸੀ, ਕਦੇ ਬੁਰਾ ਨਹੀਂ ਸੋਚਦੇ ਸੀ, ਬਲਕਿ ਪਰਮੇਸ਼ਵਰ ਤੁਸੀਂ ਹਰ ਇੱਕ ਨਾਲ ਪ੍ਰੇਮ ਕਰਦੇ ਸੀ ਮੇਰੇ ਪਿਤਾ। ਔਰ ਪ੍ਰਭੂ ਤੁਹਾਡਾ ਵਚਨ ਦੱਸਦਾ ਹੈ ਪਤਰਸ ਦੀ ਪੁਸਤਕ ਵਿੱਚ ਮੇਰੇ ਪਿਤਾ ਪਰਮੇਸ਼ਰ, ਉਹਦਾ 2 ਅਧਿਆਇ ਵਿੱਚ ਪ੍ਰਭੂ, ਕਿ ਤੁਸੀਂ ਮੇਰੇ ਪਰਮੇਸ਼ਰ ਗਾਲਾਂ ਖਾ ਕੇ ਗਾਲਾਂ ਨਹੀਂ ਕੱਢਦੇ ਸੀ ਮੇਰੇ ਪ੍ਰਭੂ, ਬਲਕਿ ਉਹਨਾਂ ਨੂੰ ਆਸ਼ੀਸ਼ ਦਿੰਦੇ ਸੀ। ਔਰ ਤੁਸੀਂ ਸਾਨੂੰ ਵੀ ਕਿਹਾ ਮੇਰੇ ਮਹਾਨ ਪਰਮੇਸ਼ਰ ਕਿ ਤੁਸੀਂ ਜੋ ਲੋਕ ਤੁਹਾਨੂੰ ਸਤਾਉਣ, ਜੋ ਤੁਹਾਨੂੰ ਗਾਲਾਂ ਕੱਢਣ, ਉਹਨਾਂ ਨੂੰ ਗਾਲ ਦੇ ਬਦਲੇ ਗਾਲ ਨਹੀਂ, ਬਲਕਿ ਉਹਨਾਂ ਨੂੰ ਆਸ਼ੀਸ਼ ਦਿਓ ਮੇਰੇ ਪਿਤਾ। ਅੱਜ ਮੇਰੇ ਪ੍ਰਭੂ ਸਾਨੂੰ ਬਲ ਦਿਓ, ਸਾਨੂੰ ਤਾਕਤ ਦਿਓ ਜੋ ਅਸੀਂ ਤੁਹਾਡੇ ਇਹਨਾਂ ਵਚਨਾਂ ਨੂੰ ਮੰਨ ਸਕੀਏ ਔਰ ਤੁਹਾਡੇ ਵਾਂਗੂ ਮੇਰੇ ਪਿਤਾ ਅਸੀਂ ਆਪਣੇ ਜੀਵਨ ਦੇ ਵਿੱਚ ਬਦਲਾਵ ਕਰ ਸਕੀਏ ਮੇਰੇ ਪ੍ਰਭੂ। ਸੱਚੀ ਪ੍ਰਭੂ, ਅੱਜ ਜੋ ਸਾਨੂੰ ਸਤਾਉਣ, ਜੋ ਸਾਨੂੰ ਗਾਲਾਂ ਕੱਢਣ ਮੇਰੇ ਪ੍ਰਭੂ, ਅਸੀਂ ਉਹਨਾਂ ਨੂੰ ਗਾਲ ਦੇ ਬਦਲੇ ਗਾਲ ਨਹੀਂ, ਬਲਕਿ ਮੇਰੇ ਪਰਮੇਸ਼ਵਰ, ਜਿਵੇਂ ਤੁਸੀਂ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ, ਜਿਵੇਂ ਤੁਹਾਡਾ ਸੁਭਾਅ ਸੀ ਮੇਰੇ ਪਿਤਾ, ਅਸੀਂ ਉਵੇਂ ਹੀ ਉਹਨਾਂ ਨੂੰ ਆਸ਼ੀਸ਼ ਬਰਕਤਾਂ ਦੇਣ ਵਾਲੇ ਬਣ ਜਾਈਏ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਮੇਰੇ ਪ੍ਰਭੂ, ਤੁਸੀਂ ਮੇਰੇ ਪਿਤਾ ਪਰਮੇਸ਼ਵਰ ਉਹ ਸਭ ਕੁਝ ਸਹਿ ਲਿਆ ਮੇਰੇ ਪਿਤਾ, ਔਰ ਤੁਹਾਡਾ ਵਚਨ ਵੀ ਸਾਨੂੰ ਦੱਸਦਾ ਹੈ ਮੇਰੇ ਪਿਤਾ ਕਿ ਜੋ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਵੇਗਾ ਮੇਰੇ ਪਰਮੇਸ਼ਵਰ। ਜਿੱਦਾਂ ਪ੍ਰਭੂ ਤੁਸੀਂ ਸਭ ਕੁਝ ਸਾਡੀ ਖਾਤਰ ਸਹਿ ਲਿਆ ਮੇਰੇ ਪਿਤਾ ਪਰਮੇਸ਼ਵਰ, ਖੁਦਾ ਬਾਪ, ਜਿਨ੍ਹਾਂ ਨੇ ਤੁਹਾਡੇ ਹੱਥਾਂ ਦੇ ਵਿੱਚ, ਤੁਹਾਡੇ ਪੈਰਾਂ ਦੇ ਵਿੱਚ ਕਿੱਲ ਠੋਕ ਦਿੱਤੇ ਮੇਰੇ ਪ੍ਰਭੂ, ਤੁਹਾਡੇ ਸਿਰ ਤੇ ਕੰਡਿਆਂ ਵਾਲਾ ਤਾਜ ਪਹਿਨਾ ਦਿੱਤਾ ਮੇਰੇ ਪਿਤਾ ਪਰਮੇਸ਼ਵਰ, ਤੁਹਾਡੀ ਬੱਖੀ ਦੇ ਵਿੱਚ ਨੇਜਾ ਮਾਰਿਆ ਮੇਰੇ ਪ੍ਰਭੂ, ਇੱਥੋਂ ਤੱਕ ਕਿ ਪ੍ਰਭੂ ਤੁਹਾਡੇ ਸਿਰ ਤੇ ਕੰਡਿਆਂ ਵਾਲਾ ਤਾਜ ਵੀ ਪਹਿਨਾਇਆ ਔਰ ਤੁਹਾਡੇ ਮੁਖ ਦੇ ਉੱਤੇ ਵੀ ਥੁੱਕ ਦਿੱਤਾ ਮੇਰੇ ਪਰਮੇਸ਼ਵਰ। ਖੁਦਾ ਬਾਪ, ਤੁਹਾਡੀ ਦਾੜ੍ਹੀ ਨੂੰ ਵੀ ਫੜਿਆ ਉਹਨਾਂ ਨੇ ਮੇਰੇ ਪ੍ਰਭੂ। ਫਿਰ ਵੀ ਮੇਰੇ ਪਰਮੇਸ਼ਵਰ ਤੁਸੀਂ ਕਿਹਾ ਕਿ ਹੇ ਪਿਤਾ, ਇਹਨਾਂ ਨੂੰ ਖਿਮਾ ਕਰ ਦੇ, ਇਹ ਨਹੀਂ ਜਾਣਦੇ ਇਹ ਕੀ ਕਰਦੇ ਨੇ ਮੇਰੇ ਪ੍ਰਭੂ। ਅੱਜ ਮੇਰੇ ਪਰਮੇਸ਼ਵਰ ਜੋ ਲੋਕ ਤੁਹਾਡੇ ਲੋਕਾਂ ਨੂੰ ਸਤਾ ਰਹੇ ਹਨ ਮੇਰੇ ਪਿਤਾ ਪਰਮੇਸ਼ਰ, ਅੱਜ ਪ੍ਰਭੂ ਇਹ ਤੁਹਾਡਾ ਸੁਭਾਅ ਸਾਡੇ ਸੁਭਾਅ ਵਿੱਚ ਵੀ ਆ ਜਾਵੇ ਮੇਰੇ ਪਿਤਾ, ਇਹ ਗੁਣ ਪ੍ਰਭੂ ਸਾਡੇ ਵਿੱਚ ਵੀ ਆ ਜਾਣ ਮੇਰੇ ਪ੍ਰਭੂ। ਜਿੱਦਾਂ ਪ੍ਰਭੂ ਤੁਸੀਂ ਕਿਹਾ ਕਿ ਹੇ ਪਿਤਾ, ਇਹਨਾਂ ਨੂੰ ਖਿਮਾ ਕਰ ਦੇ, ਨਹੀਂ ਜਾਣਦੇ ਕੀ ਕਰਦੇ ਹਨ ਮੇਰੇ ਪਿਤਾ। ਅੱਜ ਮੇਰੇ ਪ੍ਰਭੂ ਜੋ ਕਲੀਸਿਆ ਨੂੰ ਸਤਾ ਰਹੇ ਨੇ, ਦਾਸੀਆਂ ਨੂੰ ਸਤਾ ਰਹੇ ਨੇ, ਵਿਸ਼ਵਾਸੀਆਂ ਨੂੰ ਸਤਾ ਰਹੇ ਨੇ ਮੇਰੇ ਪਿਤਾ, ਅੱਜ ਅਸੀਂ ਉਹਨਾਂ ਲਈ ਵੀ ਪ੍ਰਭੂ ਮਾਫੀ ਹੀ ਮੰਗਦੇ ਹਾਂ ਮੇਰੇ ਪਿਤਾ। ਜਿਸ ਤਰ੍ਹਾਂ ਮੇਰੇ ਬਾਪ ਤੁਸੀਂ ਸਾਡੀਆਂ ਅੱਖਾਂ ਆਪਣੇ ਵਚਨਾਂ ਦੇ ਨਾਲ ਖੋਲ ਦਿੱਤੀਆਂ ਨੇ ਮੇਰੇ ਪਰਮੇਸ਼ਵਰ, ਅੱਜ ਮੇਰੇ ਪ੍ਰਭੂ ਉਹਨਾਂ ਲੋਕਾਂ ਦੀਆਂ ਅੱਖਾਂ ਵੀ ਤੁਹਾਡੇ ਵਚਨਾਂ ਦੀ ਸਾਮਰਥ ਦੇ ਦੁਆਰਾ ਖੁੱਲ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਕਿਉਂਕਿ ਹਰ ਇਨਸਾਨ ਪ੍ਰਭੂ ਤੁਹਾਡੇ ਸਰੂਪ ਉੱਤੇ ਬਣਾਇਆ ਹੋਇਆ, ਤੁਹਾਡੇ ਸੁਭਾਅ ਉੱਤੇ ਬਣਾਇਆ ਗਿਆ ਹੈ ਮੇਰੇ ਪਿਤਾ ਪਰਮੇਸ਼ਰ। ਅੱਜ ਅਸੀਂ ਉਹਨਾਂ ਨੂੰ ਸ਼ਮਾ ਕਰਦੇ ਹਾਂ ਮੇਰੇ ਪ੍ਰਭੂ, ਜਿਨ੍ਹਾਂ ਨੇ ਸਾਨੂੰ ਬੁਰਾ ਬੋਲਿਆ ਹੈ ਮੇਰੇ ਪਿਤਾ, ਜਿਨ੍ਹਾਂ ਨੇ ਤੁਹਾਡੇ ਨਾਮ ਦੇ ਕਾਰਨ ਸਾਨੂੰ ਬੋਲੀਆਂ ਮਾਰੀਆਂ ਨੇ ਮੇਰੇ ਪਿਤਾ ਪਰਮੇਸ਼ਰ। ਬਲਕਿ ਤੁਸੀਂ ਤਾਂ ਆਪਣੇ ਵਚਨ ਦੇ ਵਿੱਚ ਇਹ ਵੀ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਧੰਨ ਹੋ ਤੁਸੀਂ ਜੋ ਮੇਰੇ ਨਾਮ ਦੇ ਕਾਰਨ ਲੋਕ ਤੁਹਾਨੂੰ ਬੋਲੀਆਂ ਮਾਰਦੇ ਨੇ, ਸਤਾਉਂਦੇ ਨੇ, ਉਹ ਝੂਠੀਆਂ ਮੂਠੀਆਂ ਗੱਲਾਂ ਤੁਹਾਡੇ ਉੱਤੇ ਲਾਉਂਦੇ ਨੇ। ਅੱਜ ਮੇਰੇ ਪਰਮੇਸ਼ਵਰ, ਅਸੀਂ ਇਹਨਾਂ ਚੀਜ਼ਾਂ ਤੋਂ ਡਰਨ ਵਾਲੇ ਨਹੀਂ ਮੇਰੇ ਪ੍ਰਭੂ। ਜਿੱਦਾਂ ਤੁਸੀਂ ਮੱਤੀ 5 ਅਧਿਆਇ ਵਿੱਚ ਕਿਹਾ ਹੈ ਕਿ ਤੁਸੀਂ ਆਨੰਦ ਹੋਵੋ, ਖੁਸ਼ੀ ਮਨਾਓ, ਕਿਉਂਕਿ ਤੁਹਾਡੇ ਲਈ ਸਵਰਗ ਦੇ ਬੂਹੇ ਖੁੱਲ ਚੁੱਕੇ ਨੇ ਮੇਰੇ ਪਿਤਾ। ਉਹ ਤੁਹਾਡਾ ਆਨੰਦ ਆ ਚੁੱਕਿਆ ਹੈ ਮੇਰੇ ਪਿਤਾ। ਅੱਜ ਮੇਰੇ ਪ੍ਰਭੂ, ਜਿਸ ਤਰ੍ਹਾਂ ਤੁਸੀਂ ਉਸ ਸਲੀਬ ਉੱਤੇ ਜਾ ਕੇ ਵੀ ਆਨੰਦ ਮਾਣਿਆ ਮੇਰੇ ਪਿਤਾ, ਅੱਜ ਮੇਰੇ ਪਰਮੇਸ਼ਵਰ ਉਹ ਆਨੰਦ ਮੇਰੇ ਪ੍ਰਭੂ ਸੱਚਮੁੱਚ ਜੋ ਸਾਨੂੰ ਸਤਾਉਂਦੇ ਨੇ, ਅਸੀਂ ਵੀ ਉਹ ਆਨੰਦ ਮਾਣੀਏ ਮੇਰੇ ਪਿਤਾ ਔਰ ਖੁਸ਼ੀ ਮਨਾਈਏ ਮੇਰੇ ਪ੍ਰਭੂ। ਔਰ ਪਰਮੇਸ਼ਵਰ, ਜਿਸ ਤਰ੍ਹਾਂ ਖੁਦਾ ਬਾਪ ਤੁਸੀਂ ਉਹਨਾਂ ਲੋਕਾਂ ਲਈ ਪ੍ਰਾਰਥਨਾ ਕੀਤੀ ਜਿਨ੍ਹਾਂ ਨੇ ਤੁਹਾਡੇ ਹੱਥਾਂ ਪੈਰਾਂ ਵਿੱਚ ਵੀ ਕਿੱਲ ਠੋਕ ਦਿੱਤੇ ਪ੍ਰਭੂ, ਤੁਹਾਡੇ ਮੁਖ ਦੇ ਵਿੱਚ ਵੀ ਥੁੱਕ ਦਿੱਤਾ, ਔਰ ਪ੍ਰਭੂ ਉਹਨਾਂ ਲਈ ਤੁਸੀਂ ਪ੍ਰਾਰਥਨਾ ਕੀਤੀ ਕਿ ਹੇ ਪਿਤਾ, ਇਹਨਾਂ ਨੂੰ ਸ਼ਮਾ ਕਰ ਦੇ। ਅੱਜ ਮੇਰੇ ਪਰਮੇਸ਼ਵਰ, ਅਸੀਂ ਵੀ ਉਹਨਾਂ ਲੋਕਾਂ ਨੂੰ ਸ਼ਮਾ ਕਰਨ ਵਾਲੇ ਬਣ ਜਾਈਏ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਅੱਜ ਤੁਸੀਂ ਸਾਨੂੰ ਆਪਣੇ ਸਰੂਪ ਵਿੱਚ ਬਦਲ ਰਹੇ ਹੋ, ਆਪਣੇ ਸੁਭਾਅ ਵਿੱਚ ਬਦਲ ਰਹੇ ਹੋ ਮੇਰੇ ਪਿਤਾ। ਅੱਜ ਇੱਕ ਇੱਕ ਜਨ ਮੇਰੇ ਪ੍ਰਭੂ ਇਸ ਵਚਨ ਦੇ ਦੁਆਰਾ ਮੇਰੇ ਪ੍ਰਭੂ, ਜਿਵੇਂ ਤੁਸੀਂ ਕਿਹਾ ਹੈ ਕਿ ਤੁਹਾਡਾ ਵੀ ਉਹੀ ਸੁਭਾਅ ਹੋਵੇ ਜੋ ਪ੍ਰਭੂ ਯਿਸੂ ਮਸੀਹ ਦਾ ਸੀ ਮੇਰੇ ਪਿਤਾ, ਅੱਜ ਇਹ ਵਚਨ ਮੇਰੇ ਪਿਤਾ ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਪੂਰਾ ਹੋਵੇ ਮੇਰੇ ਪਿਤਾ। ਅੱਜ ਇਸ ਵਚਨ ਦੇ ਦੁਆਰਾ ਇੱਕ ਇੱਕ ਜਨ ਪ੍ਰਾਰਥਨਾ ਕਰਨ ਵਾਲਾ ਬਣ ਜਾਵੇ ਮੇਰੇ ਪਿਤਾ। ਅੱਜ ਇਸ ਵਚਨ ਦੇ ਦੁਆਰਾ ਪ੍ਰਭੂ ਇੱਕ ਇੱਕ ਜਨ ਤੁਹਾਡੇ ਸਰੂਪ ਵਿੱਚ, ਤੁਹਾਡੇ ਸੁਭਾਅ ਵਿੱਚ ਬਦਲਣਾ ਸ਼ੁਰੂ ਹੋ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ। ਸੱਚਮੁੱਚ ਮੇਰੇ ਪ੍ਰਭੂ ਤੁਹਾਡਾ ਸੁਭਾਅ ਮੇਰੇ ਪਿਤਾ ਅੱਜ ਸਾਡੇ ਜੀਵਨਾਂ ਵਿੱਚ ਆ ਜਾਵੇ ਮੇਰੇ ਪਿਤਾ। ਅੱਜ ਸਾਨੂੰ ਦੱਸਣਾ ਨਾ ਪਵੇ ਮੇਰੇ ਪ੍ਰਭੂ ਕਿ ਅਸੀਂ ਕਿਹਦੇ ਬੇਟੇ ਹਾਂ, ਕਿਹਦੀਆਂ ਬੇਟੀਆਂ ਹਾਂ ਮੇਰੇ ਪਿਤਾ, ਬਲਕਿ ਮੇਰੇ ਪ੍ਰਭੂ ਸਾਡੇ ਕੰਮ, ਸਾਡੇ ਕੰਮ ਦੱਸਣ ਮੇਰੇ ਮਹਾਨ ਪਰਮੇਸ਼ਵਰ, ਔਰ ਸਾਡੇ ਵਿੱਚ ਪ੍ਰਭੂ ਯਿਸੂ ਤੁਹਾਡਾ ਸੁਭਾਅ ਨਜ਼ਰ ਆਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਸਾਡੇ ਕੰਮ ਪ੍ਰਭੂ ਤੁਹਾਡੇ ਕੰਮਾਂ ਵਾਂਗੂ ਹੋ ਜਾਣ ਮੇਰੇ ਪਿਤਾ। ਅੱਜ ਸਾਡਾ ਉੱਠਣਾ, ਸਾਡਾ ਬੈਠਣਾ, ਸਾਡਾ ਚੱਲਣਾ, ਸਾਡਾ ਫਿਰਨਾ ਪਰਮੇਸ਼ਵਰ ਪ੍ਰਭੂ ਯਿਸੂ ਤੁਹਾਡੇ ਵਾਂਗੂ ਹੋ ਜਾਵੇ ਮੇਰੇ ਪਿਤਾ ਪਰਮੇਸ਼ਵਰ। ਜਿਸ ਤਰ੍ਹਾਂ ਖੁਦਾ ਬਾਪ ਤੁਸੀਂ ਤਿੰਨ ਤਿੰਨ ਟਾਈਮ ਪ੍ਰਭੂ ਪ੍ਰਾਰਥਨਾਵਾਂ ਕਰਦੇ ਹੁੰਦੇ ਸੀ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਦੁੱਖ ਵਿੱਚ ਵੀ ਪ੍ਰਭੂ ਉਸ ਪਰਮੇਸ਼ਵਰ ਦਾ ਧੰਨਵਾਦ ਕਰਦੇ ਸੀ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ, ਅਸੀਂ ਵੀ ਹਰ ਦੁੱਖ ਵਿੱਚ, ਹਰ ਪਰੇਸ਼ਾਨੀ ਵਿੱਚ ਵੀ ਖੁਦਾ ਬਾਪ ਤੇਰਾ ਧੰਨਵਾਦ ਕਰਨ ਵਾਲੇ ਬਣ ਜਾਈਏ, ਸ਼ੁਕਰਗੁਜ਼ਾਰੀ ਕਰਨ ਵਾਲੇ ਬਣ ਜਾਈਏ ਮੇਰੇ ਪ੍ਰਭੂ, ਕਿਉਂਕਿ ਤੁਸੀਂ ਆਪਣੇ ਵਚਨ ਦੇ ਵਿੱਚ ਕਹਿ ਦਿੱਤਾ ਹੈ ਮੇਰੇ ਪਿਤਾ ਕਿ ਹਰ ਹਾਲ ਵਿੱਚ ਧੰਨਵਾਦ ਕਰੋ, ਕਿਉਂਕਿ ਪਰਮੇਸ਼ਵਰ ਦੀ ਮਸੀਹ ਯਿਸੂ ਦੇ ਨਾਮ ਦੇ ਵਿੱਚ ਤੁਹਾਡੇ ਲਈ ਇਹੋ ਇੱਛਾ ਹੈ। ਅੱਜ ਪਰਮੇਸ਼ਵਰ ਇਹ ਸੁਭਾਅ ਸਾਡੇ ਜੀਵਨਾਂ ਵਿੱਚ ਆ ਜਾਵੇ ਮੇਰੇ ਪਿਤਾ, ਅਸੀਂ ਹਰ ਹਾਲ ਵਿੱਚ ਤੁਹਾਡਾ ਧੰਨਵਾਦ ਕਰੀਏ ਮੇਰੇ ਪਿਤਾ, ਸ਼ੁਕਰਗੁਜ਼ਾਰੀ ਕਰੀਏ ਮੇਰੇ ਪ੍ਰਭੂ। ਔਰ ਮੇਰੇ ਪਿਤਾ ਪਰਮੇਸ਼ਵਰ, ਜਿਸ ਤਰ੍ਹਾਂ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਧਰਮੀ ਜਨ ਦੇ ਉੱਤੇ ਬਹੁਤ ਸਾਰੀਆਂ ਮੁਸੀਬਤਾਂ ਆਉਣਗੀਆਂ, ਪਰ ਮੇਰੇ ਪਰਮੇਸ਼ਵਰ ਤੁਹਾਡਾ ਵਚਨ ਦੱਸਦਾ ਹੈ ਕਿ ਤੁਸੀਂ ਹਰੇਕ ਮੁਸੀਬਤ ਤੋਂ, ਹਰੇਕ ਪਰਤਿਆਵੇ ਚੋਂ ਸਾਨੂੰ ਬਾਹਰ ਕੱਢੋਗੇ। ਜਿਸ ਤਰ੍ਹਾਂ ਪਰਮੇਸ਼ਵਰ ਪ੍ਰਭੂ ਯਿਸੂ ਤੁਸੀਂ ਉਹਨਾਂ ਦੁੱਖਾਂ ਨੂੰ ਮੇਰੇ ਪ੍ਰਭੂ ਆਪਣੇ ਜੀਵਨ ਵਿੱਚ ਸਹਿਆ ਮੇਰੇ ਪਿਤਾ, ਤੁਹਾਡੇ ਕੋੜੇ ਵੀ ਮਾਰੇ ਗਏ ਮੇਰੇ ਪ੍ਰਭੂ, ਤੁਹਾਨੂੰ ਠੱਠੇ ਵੀ ਮਾਰੇ ਗਏ ਮੇਰੇ ਪਿਤਾ, ਔਰ ਤੁਹਾਡੇ ਉੱਤੇ ਮੇਰੇ ਪਰਮੇਸ਼ਵਰ ਝੂਠੇ ਮੂਠੇ ਦੋਸ਼ ਵੀ ਲਾਏ ਗਏ ਮੇਰੇ ਪ੍ਰਭੂ, ਪਰ ਫਿਰ ਵੀ ਮੇਰੇ ਮਹਾਨ ਪਰਮੇਸ਼ਵਰ ਖੁਦਾ ਬਾਪ ਤੁਸੀਂ ਉਹਨਾਂ ਨੂੰ ਸ਼ਮਾ ਕੀਤਾ ਮੇਰੇ ਪਿਤਾ। ਅੱਜ ਉਹੀ ਸੁਭਾਅ ਮੇਰੇ ਪ੍ਰਭੂ ਸਾਡੇ ਜੀਵਨਾਂ ਦੇ ਵਿੱਚ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਸੱਚਮੁੱਚ ਮੇਰੇ ਖੁਦਾ ਬਾਪ ਅਸੀਂ ਤੁਹਾਡੇ ਸਰੂਪ ਦੇ ਵਿੱਚ, ਤੁਹਾਡੇ ਸੁਭਾਅ ਦੇ ਵਿੱਚ ਬਦਲਦੇ ਜਾਈਏ ਮੇਰੇ ਮਹਾਨ ਪਰਮੇਸ਼ਵਰ। ਅੱਜ ਬਦਲ ਦਿਓ ਇੱਕ ਇੱਕ ਦਾ ਜੀਵਨ ਮੇਰੇ ਪਿਤਾ, ਇੱਕ ਇੱਕ ਦੀ ਜ਼ਿੰਦਗੀ ਮੇਰੇ ਪ੍ਰਭੂ, ਇੱਕ ਇੱਕ ਦੀ ਸੋਚ ਮੇਰੇ ਮਹਾਨ ਪਰਮੇਸ਼ਵਰ। ਅੱਜ ਸਾਡੇ ਮਨ ਦੇ ਵਿਚਾਰ ਮੇਰੇ ਪ੍ਰਭੂ ਤੁਹਾਡੇ ਵਾਂਗੂ ਹੋ ਜਾਣ ਮੇਰੇ ਪਿਤਾ, ਜਿਸ ਤਰ੍ਹਾਂ ਤੁਸੀਂ ਹਰ ਵਕਤ ਆਪਣੇ ਮਨ ਦੇ ਦੁਆਰਾ ਪਰਮੇਸ਼ਵਰ ਦਾ ਧੰਨਵਾਦ ਕਰਦੇ ਸੀ, ਅਸੀਂ ਵੀ ਧੰਨਵਾਦ ਕਰੀਏ ਮੇਰੇ ਪ੍ਰਭੂ। ਔਰ ਮੇਰੇ ਪਰਮੇਸ਼ਵਰ, ਜਿਸ ਤਰ੍ਹਾਂ ਤੁਸੀਂ ਮੇਰੇ ਪ੍ਰਭੂ ਦੁਖੀਆਂ ਲਈ, ਬਿਮਾਰਾਂ ਲਈ ਪ੍ਰਾਰਥਨਾ ਕਰਦੇ ਸੀ ਮੇਰੇ ਪਿਤਾ, ਅੱਜ ਉਹ ਪ੍ਰਾਰਥਨਾਵਾਂ ਅਸੀਂ ਵੀ ਕਰਨ ਵਾਲੇ ਬਣ ਜਾਈਏ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਪ੍ਰਭੂ ਜਿਵੇਂ ਜਿਵੇਂ ਅਸੀਂ ਤੁਹਾਡੇ ਸਰੂਪ ਵਿੱਚ ਢਲਦੇ ਜਾਈਏ ਮੇਰੇ ਪਿਤਾ, ਤਿਵੇਂ ਤਿਵੇਂ ਤੁਹਾਡੀ ਸਾਮਰਥ, ਤੁਹਾਡੀ ਮਹਾ ਸਾਮਰਥ ਸਾਡੇ ਜੀਵਨਾਂ ਵਿੱਚ ਆਉਂਦੀ ਜਾਵੇ ਮੇਰੇ ਪਿਤਾ। ਤਿਵੇਂ ਤਿਵੇਂ ਪ੍ਰਭੂ ਤੁਹਾਡੇ ਦਿੱਤੇ ਹੋਏ ਵਰਦਾਨ ਸਾਡੇ ਜੀਵਨਾਂ ਵਿੱਚ ਕੰਮ ਕਰਨੇ ਸ਼ੁਰੂ ਕਰ ਦੇਣ ਮੇਰੇ ਪਿਤਾ। ਤਿਵੇਂ ਤਿਵੇਂ ਮੇਰੇ ਮਹਾਨ ਪਰਮੇਸ਼ਵਰ ਉਹ ਵਾਅਦੇ ਜੋ ਤੁਸੀਂ ਸਾਡੇ ਨਾਲ ਕਰਕੇ ਗਏ ਹੋ ਮੇਰੇ ਪਿਤਾ, ਉਹ ਵਾਅਦੇ ਸਾਡੇ ਜੀਵਨਾਂ ਦੇ ਵਿੱਚ ਪੂਰੇ ਹੋ ਜਾਣ ਮੇਰੇ ਪ੍ਰਭੂ, ਕਿਉਂਕਿ ਤੁਸੀਂ ਕਿਹਾ ਹੈ ਆਪਣੇ ਵਚਨ ਦੇ ਵਿੱਚ ਮੇਰੇ ਪ੍ਰਭੂ ਕਿ ਤੁਸੀਂ ਮੇਰੇ ਨਾਲੋਂ ਵੀ ਵੱਡੇ ਵੱਡੇ ਕੰਮ ਕਰੋਗੇ ਮੇਰੇ ਪਿਤਾ। ਓ ਪਰਮੇਸ਼ਵਰ, ਜਦੋਂ ਜਦੋਂ ਅਸੀਂ ਤੁਹਾਡੇ ਸਰੂਪ ਵਿੱਚ, ਤੁਹਾਡੇ ਸੁਭਾਅ ਵਿੱਚ ਢਲਦੇ ਜਾਈਏ ਮੇਰੇ ਪਿਤਾ, ਤਿਵੇਂ ਤਿਵੇਂ ਤੁਹਾਡੇ ਇਹ ਸ਼ਬਦ ਸਾਡੇ ਜੀਵਨਾਂ ਵਿੱਚ ਪੂਰੇ ਹੁੰਦੇ ਜਾਣ ਮੇਰੇ ਪਿਤਾ। ਔਰ ਤਿਵੇਂ ਤਿਵੇਂ ਪ੍ਰਭੂ ਉਹ ਵਾਅਦੇ ਜੋ ਤੁਸੀਂ ਸਾਡੇ ਨਾਲ ਕੀਤੇ ਨੇ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਕਿਹਾ ਮੈਂ ਜਾਂਦਾ ਹਾਂ ਪਰ ਮੈਂ ਤੁਹਾਨੂੰ ਇੱਕ ਸਹਾਇਕ ਦੇ ਕੇ ਜਾਵਾਂਗਾ। ਉਹ ਸਹਾਇਕ ਪਵਿੱਤਰ ਆਤਮਾ ਜੀ ਨੇ ਜੋ ਸਾਨੂੰ ਮਿਲ ਚੁੱਕੇ ਨੇ, ਕਿਉਂਕਿ ਪਰਮੇਸ਼ਵਰ ਜਦੋਂ ਤੁਹਾਡਾ ਪਵਿੱਤਰ ਆਤਮਾ ਸਾਡੇ ਉੱਤੇ ਉਤਰਦਾ ਹੈ ਮੇਰੇ ਪਿਤਾ, ਤੁਹਾਡੀ ਪਵਿੱਤਰ ਆਤਮਾ ਦੀ ਸਾਮਰਥ ਸਾਡੇ ਜੀਵਨਾਂ ਵਿੱਚ ਆਉਂਦੀ ਹੈ ਮੇਰੇ ਪਿਤਾ, ਉਦੋਂ ਅਸੀਂ ਤੁਹਾਡੇ ਸੁਭਾਅ ਵਿੱਚ ਢਲਣਾ ਸ਼ੁਰੂ ਹੋ ਜਾਂਦੇ ਹਾਂ ਮੇਰੇ ਪਿਤਾ। ਅੱਜ ਉਹ ਤੁਹਾਡਾ ਦਿੱਤਾ ਹੋਇਆ ਸਹਾਇਕ ਪਵਿੱਤਰ ਆਤਮਾ ਜੀ ਸਾਡੀ ਮਦਦ ਕਰ ਰਹੇ ਨੇ ਮੇਰੇ ਪਿਤਾ, ਸਾਡੀ ਮਦਦ ਕਰ ਰਹੇ ਨੇ ਪ੍ਰਭੂ, ਸਾਨੂੰ ਸਾਡੇ ਮਨ ਦੇ ਸੁਭਾਅ ਵਿੱਚ ਨਵਾਂ ਬਣਾ ਰਹੇ ਨੇ ਮੇਰੇ ਪਿਤਾ, ਸਾਡੀਆਂ ਸੋਚਾਂ ਵਿੱਚ ਸਾਨੂੰ ਵਚਨਾਂ ਦੇ ਅਨੁਸਾਰ ਕਰ ਰਹੇ ਨੇ ਮੇਰੇ ਪਿਤਾ। ਅੱਜ ਸਾਡਾ ਸਰੀਰ ਮੇਰੇ ਪ੍ਰਭੂ ਪਵਿੱਤਰ ਆਤਮਾ ਜੀ ਦੀ ਆਵਾਜ਼ ਨੂੰ ਸੁਣ ਰਿਹਾ ਹੈ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਅੱਜ ਤੁਹਾਡਾ ਆਤਮਾ ਸਾਡੇ ਜੀਵਨਾਂ ਵਿੱਚ ਆ ਰਿਹਾ। ਤੁਸੀਂ ਵਚਨ 'ਚ ਕਿਹਾ ਕਿ ਇਹ ਸਰੀਰ ਤੁਹਾਡਾ ਮੰਦਿਰ ਹੈ ਮੇਰੇ ਪਿਤਾ, ਔਰ ਤੁਹਾਡਾ ਆਤਮਾ ਸਾਡੇ ਵਿੱਚ ਵਾਸ ਕਰਦਾ ਹੈ ਮੇਰੇ ਪ੍ਰਭੂ। ਅੱਜ ਉਹ ਪਵਿੱਤਰ ਆਤਮਾ ਜੀ ਸਾਡੇ ਸਰੀਰਾਂ ਵਿੱਚ ਵਾਸ ਕਰ ਰਹੇ ਨੇ ਮੇਰੇ ਪਿਤਾ। ਔਰ ਮੇਰੇ ਪ੍ਰਭੂ, ਜੋ ਤੁਹਾਡੇ ਵਚਨ ਦੇ ਖਿਲਾਫ ਇਸ ਸਰੀਰ ਵਿੱਚ ਚੀਜ਼ਾਂ ਨੇ ਮੇਰੇ ਪਿਤਾ, ਅੱਜ ਉਹ ਇੱਕ ਇੱਕ ਚੀਜ਼ ਇਸ ਸਰੀਰ 'ਚ ਰਿਮੂਵ ਹੋ ਰਹੀ ਹੈ, ਰਿਮੂਵ ਹੋ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਜੋ ਸਾਨੂੰ ਤੁਹਾਡੇ ਸਰੂਪ 'ਚ, ਤੁਹਾਡੇ ਸੁਭਾਅ ਵਿੱਚ ਢਲਣ ਤੋਂ ਰੋਕ ਰਹੀ ਹੈ ਮੇਰੇ ਪਿਤਾ। ਅੱਜ ਉਹ ਚੀਜ਼ਾਂ ਸਾਡੇ ਸਰੀਰਾਂ ਚੋਂ ਰਿਮੂਵ ਹੋ ਰਹੀਆਂ ਨੇ, ਰਿਮੂਵ ਹੋ ਰਹੀਆਂ ਨੇ, ਰਿਮੂਵ ਹੋ ਰਹੀਆਂ ਨੇ, ਕਿਉਂਕਿ ਤੁਹਾਡਾ ਪਵਿੱਤਰ ਆਤਮਾ ਸਾਡੇ ਸਰੀਰ ਵਿੱਚ ਆ ਚੁੱਕਿਆ ਹੈ, ਸਾਡੇ ਅੰਗਾਂ ਵਿੱਚ ਆ ਚੁੱਕਿਆ ਹੈ, ਸਾਡੇ ਸੁਭਾਅ ਵਿੱਚ ਆ ਚੁੱਕਿਆ ਹੈ, ਸਾਡੀ ਸੋਚ ਵਿੱਚ ਆ ਚੁੱਕਿਆ ਹੈ, ਸਾਡੇ ਮਨ ਦੇ ਵਿਚਾਰਾਂ ਵਿੱਚ ਆ ਚੁੱਕਿਆ ਹੈ। ਅੱਜ ਉਹ ਪਵਿੱਤਰ ਆਤਮਾ ਜੋ ਸੱਚਾਈ ਦਾ ਆਤਮਾ ਹੈ, ਜੋ ਸਾਡਾ ਸਹਾਇਕ ਹੈ, ਅੱਜ ਉਹ ਸਹਾਇਕ ਸਾਨੂੰ ਮਿਲ ਚੁੱਕਿਆ ਹੈ। ਔਰ ਮੇਰੇ ਪਰਮੇਸ਼ਰ, ਅਸੀਂ ਤੁਹਾਡੇ ਸਰੂਪ ਤੇ, ਤੁਹਾਡੇ ਸੁਭਾਅ ਵਿੱਚ ਬਦਲ ਰਹੇ ਹਾਂ। ਅੱਜ ਮੇਰੇ ਪ੍ਰਭੂ, ਜੋ ਜੋ ਜਨ ਇਸ ਵਚਨ ਦੇ ਦੁਆਰਾ ਆਪਣੇ ਘਰ ਵਿੱਚ, ਆਪਣੇ ਪਰਿਵਾਰ ਵਿੱਚ ਪ੍ਰਾਰਥਨਾ ਕਰ ਰਹੇ ਨੇ ਕਿ ਪ੍ਰਭੂ ਯਿਸੂ, ਜੋ ਸੁਭਾਅ ਤੁਹਾਡਾ ਸੀ ਮੇਰੇ ਪਿਤਾ, ਅੱਜ ਅਸੀਂ ਉਹਦੇ ਵਿੱਚ ਬਦਲ ਜਾਈਏ ਮੇਰੇ ਪਿਤਾ, ਉਹੀ ਸੁਭਾਅ ਸਾਡਾ ਹੋ ਜਾਵੇ ਮੇਰੇ ਪ੍ਰਭੂ। ਅੱਜ ਪਰਮੇਸ਼ਵਰ ਉਹਨਾਂ ਦੇ ਘਰਾਂ ਵਿੱਚ ਜਿੰਨੇ ਵੀ ਜਨ ਨੇ ਜੋ ਇਸ ਵਚਨ ਦੇ ਦੁਆਰਾ ਆਪਣੇ ਘਰਾਂ 'ਚ ਪ੍ਰਾਰਥਨਾ ਕਰ ਰਹੇ ਨੇ, ਅੱਜ ਉਹਨਾਂ ਦੇ ਪਰਿਵਾਰਾਂ ਦੇ ਔਰ ਉਹਨਾਂ ਖੁਦ ਦੇ ਉਹ ਸੁਭਾਅ ਬਦਲ ਰਹੇ ਨੇ ਮੇਰੇ ਪਿਤਾ। ਉਹ ਕ੍ਰੋਧ ਵਾਲੀ ਦੁਸ਼ਟ ਆਤਮਾ ਉਹਨਾਂ ਦੇ ਜੀਵਨ 'ਚੋਂ ਜਾ ਰਹੀ ਹੈ, ਨਫ਼ਰਤ ਉਹਨਾਂ ਦੇ ਜੀਵਨ 'ਚੋਂ ਜਾ ਰਹੀ ਹੈ, ਵੈਰ, ਵਿਰੋਧ, ਲੜਾਈ, ਝਗੜੇ, ਖਾਰ, ਬਦਮਸਤੀਆਂ, ਨਸ਼ੇ, ਇਹ ਗੰਦ ਮੰਦ ਸਭ ਕੁਝ ਅੱਜ ਉਹਨਾਂ ਦੇ ਜੀਵਨਾਂ 'ਚੋਂ, ਘਰਾਂ 'ਚੋਂ ਰਿਮੂਵ ਹੋ ਰਿਹਾ ਹੈ, ਕਿਉਂਕਿ ਅੱਜ ਇੱਕ ਇੱਕ ਜਨ ਪ੍ਰਭੂ ਤੁਹਾਡੇ ਸਰੂਪ ਵਿੱਚ ਬਦਲ ਰਿਹਾ ਹੈ, ਤੁਹਾਡੇ ਸੁਭਾਅ ਵਿੱਚ ਢਲਣਾ ਸ਼ੁਰੂ ਹੋ ਚੁੱਕਿਆ ਹੈ ਮੇਰੇ ਪਿਤਾ। ਔਰ ਮੇਰੇ ਪ੍ਰਭੂ, ਅੱਜ ਉਹ ਸਰੀਰ ਦੇ ਕੰਮ ਖੁਦਾ ਬਾਪ ਇੱਕ ਇੱਕ ਦੇ ਜੀਵਨ ਚੋਂ ਨਾਸ਼ ਹੋ ਰਹੇ ਨੇ ਮੇਰੇ ਪਿਤਾ, ਨਾਸ਼ ਹੋ ਰਹੇ ਨੇ ਉਹ ਸਰੀਰ ਦੇ ਕੰਮ। ਓ ਮੇਰੇ ਪਰਮੇਸ਼ਰ, ਅੱਜ ਹਰ ਕੋਈ ਇੱਕ ਇੱਕ ਦਾ ਘਰਾਣਾ ਤੁਹਾਡੇ ਸੁਭਾਅ ਦੇ ਵਿੱਚ ਢਲ ਰਿਹਾ ਹੈ ਮੇਰੇ ਪਿਤਾ। ਔਰ ਤੁਹਾਡਾ ਸੁਭਾਅ ਮੇਰੇ ਪ੍ਰਭੂ ਦਇਆ, ਨਮਰਤਾ, ਰਹਿਮ, ਕਿਰਪਾ, ਅਨੁਗ੍ਰਹਿ ਮੇਰੇ ਪਿਤਾ।
ਔਰ ਬਲੀਦਾਨ ਹੈ ਮੇਰੇ ਪ੍ਰਭੂ। ਸੱਚਮੁੱਚ ਮੇਰੇ ਪ੍ਰਭੂ, ਅੱਜ ਜੋ ਜੋ ਜਨ ਮੇਰੇ ਪ੍ਰਭੂ ਤੁਹਾਡੇ ਸੁਭਾਅ ਵਿੱਚ ਢਲ ਰਹੇ ਨੇ ਮੇਰੇ ਪਿਤਾ, ਉਹ ਤੁਹਾਡੇ ਇਸ ਵਚਨ ਨੂੰ ਬੋਲ ਰਹੇ ਨੇ ਮੇਰੇ ਪਿਤਾ ਕਿ ਅੱਜ ਅਸੀਂ ਤੁਹਾਡੇ ਸਰੂਪ ਤੇ, ਤੁਹਾਡੇ ਸੁਭਾਅ ਵਿੱਚ ਬਦਲ ਜਾਈਏ ਮੇਰੇ ਪਿਤਾ, ਸਾਡਾ ਸੁਭਾਅ ਤੁਹਾਡੇ ਸੁਭਾਅ ਵਾਂਗੂ ਹੋ ਜਾਵੇ ਮੇਰੇ ਪ੍ਰਭੂ। ਅੱਜ ਮੇਰੇ ਪਰਮੇਸ਼ਵਰ ਸੱਚਮੁੱਚ ਉਹਨਾਂ ਦੇ ਜੀਵਨ ਦੇ ਵਿੱਚ ਵੱਡੇ ਵਰਦਾਨ ਆ ਰਹੇ ਨੇ ਮੇਰੇ ਪਿਤਾ, ਔਰ ਉਹਨਾਂ ਦਾ ਜੀਵਨ ਤਬਦੀਲ ਹੋ ਰਿਹਾ ਮੇਰੇ ਪ੍ਰਭੂ। ਅੱਜ ਹਰ ਕੋਈ ਆਪਣੀ ਬੁਰਾਈ ਨੂੰ ਛੱਡ ਕੇ ਪਰਮੇਸ਼ਵਰ ਤੁਹਾਡੀ ਮਹਿਮਾ ਕਰਨ ਵਿੱਚ ਲੱਗ ਰਿਹਾ ਹੈ, ਤੁਹਾਡੀ ਵਡਿਆਈ ਕਰਨ ਵਿੱਚ ਲੱਗ ਰਿਹਾ ਹੈ, ਤੁਹਾਡੀ ਉਸਤਤ ਕਰਨ ਵਿੱਚ ਲੱਗ ਰਿਹਾ ਹੈ। ਔਰ ਅੱਜ ਇੱਕ ਇੱਕ ਜਨ ਮੇਰੇ ਪ੍ਰਭੂ ਤੁਹਾਡੇ ਸੁਭਾਅ ਵਿੱਚ ਢਲ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਤੁਹਾਡੀ ਸਾਮਰਥ ਅੱਜ ਸਾਡੇ ਜੀਵਨਾਂ ਵਿੱਚ ਆ ਰਹੀ ਹੈ ਮੇਰੇ ਪਿਤਾ। ਤੁਹਾਡੀ ਰੂਹ, ਤੁਹਾਡਾ ਪਵਿੱਤਰ ਆਤਮਾ ਅੱਜ ਇੱਕ ਇੱਕ ਦੇ ਸਰੀਰ ਵਿੱਚ ਆ ਰਿਹਾ ਹੈ ਮੇਰੇ ਪਿਤਾ, ਸੋਚਾਂ ਵਿੱਚ, ਮਨ ਦੇ ਵਿਚਾਰਾਂ ਵਿੱਚ ਆ ਰਿਹਾ ਹੈ ਮੇਰੇ ਪ੍ਰਭੂ। ਔਰ ਮੇਰੇ ਪਰਮੇਸ਼ਵਰ, ਜਦੋਂ ਤੁਸੀਂ ਇਨਸਾਨ ਨੂੰ ਬਣਾਇਆ ਸੀ ਮੇਰੇ ਪਿਤਾ, ਜਦੋਂ ਮੇਰੇ ਪ੍ਰਭੂ ਤੁਸੀਂ ਇਨਸਾਨ ਨੂੰ ਬਣਾਇਆ, ਉਹਨੂੰ ਆਪਣੇ ਸਰੂਪ ਉੱਤੇ ਬਣਾਇਆ ਹੈ ਮੇਰੇ ਪਿਤਾ, ਆਪਣੇ ਸੁਭਾਅ ਉੱਤੇ ਬਣਾਇਆ ਹੈ ਮੇਰੇ ਪ੍ਰਭੂ। ਪਰ ਮੇਰੇ ਪਰਮੇਸ਼ਵਰ, ਕੁਝ ਗਲਤੀਆਂ ਨੇ ਸਾਡੇ ਜੀਵਨਾਂ ਦੇ ਵਿੱਚ ਜੋ ਅਸੀਂ ਉਸ ਰੂਪ ਨੂੰ, ਉਸ ਸੁਭਾਅ ਨੂੰ ਛੱਡ ਦਿੱਤਾ ਹੈ ਮੇਰੇ ਪਿਤਾ। ਅੱਜ ਉਹ ਚੀਜ਼ਾਂ ਜਿਨ੍ਹਾਂ ਕਾਰਨ ਪ੍ਰਭੂ ਅਸੀਂ ਉਸ ਸੁਭਾਅ ਨੂੰ ਛੱਡਿਆ ਹੈ, ਅੱਜ ਉਹ ਚੀਜ਼ਾਂ ਸਾਡੇ ਜੀਵਨ ਚੋਂ ਨਿਕਲ ਰਹੀਆਂ ਨੇ। ਔਰ ਪਰਮੇਸ਼ਵਰ, ਸੱਚੀ ਅੱਜ ਅਸੀਂ ਆਪਣਾ ਜੀਵਨ ਤੁਹਾਨੂੰ ਦੇ ਰਹੇ ਹਾਂ ਮੇਰੇ ਪਿਤਾ, ਆਪਣੀ ਜ਼ਿੰਦਗੀ ਤੁਹਾਨੂੰ ਦੇ ਰਹੇ ਹਾਂ ਮੇਰੇ ਪਿਤਾ। ਜਿੱਦਾਂ ਮੇਰੇ ਪਰਮੇਸ਼ਵਰ ਤੁਸੀਂ ਧੰਨਵਾਦ ਕੀਤਾ ਪਰਮੇਸ਼ਵਰ ਦਾ, ਅੰਤ ਤੋੜੀ ਵਫਾਦਾਰ ਰਹੇ ਮੇਰੇ ਪਿਤਾ, ਅੱਜ ਉਹ ਵਫਾਦਾਰੀ ਸਾਡੇ ਜੀਵਨਾਂ 'ਚ ਆ ਰਹੀ ਹੈ। ਕਲੀਸਿਆ ਪ੍ਰਤੀ ਵਫਾਦਾਰੀ, ਮਾਂ-ਬਾਪ ਦੀ ਬੱਚਿਆਂ ਪ੍ਰਤੀ ਵਫਾਦਾਰੀ, ਬੱਚਿਆਂ ਦੀ ਮਾਂ-ਬਾਪ ਪ੍ਰਤੀ ਵਫਾਦਾਰੀ, ਪਰਿਵਾਰਾਂ ਵਿੱਚ ਵਫਾਦਾਰੀ। ਅੱਜ ਉਹ ਵਫਾਦਾਰੀ ਮੇਰੇ ਪ੍ਰਭੂ ਤੁਹਾਡੇ ਦਾਸ ਦਾਸੀਆਂ ਦੀ ਜੋ ਕਲੀਸਿਆ ਪ੍ਰਤੀ ਹੈ ਮੇਰੇ ਪਿਤਾ, ਅੱਜ ਉਹ ਵਫਾਦਾਰੀ ਮੇਰੇ ਪ੍ਰਭੂ, ਅੱਜ ਉਹ ਏਕਤਾ ਮੇਰੇ ਪਿਤਾ, ਜਿਸ ਏਕਤਾ ਦੀ ਤੁਸੀਂ ਵਚਨਾਂ ਵਿੱਚ ਗੱਲ ਕੀਤੀ ਹੈ, ਅੱਜ ਉਹ ਸਾਡੇ ਘਰਾਂ ਵਿੱਚ ਆ ਰਹੀ ਹੈ, ਪਰਿਵਾਰਾਂ ਵਿੱਚ ਆ ਰਹੀ ਹੈ ਮੇਰੇ ਪਿਤਾ। ਉਹੀ ਵਫਾਦਾਰੀ ਮੇਰੇ ਪ੍ਰਭੂ, ਜੋ ਵਫਾਦਾਰੀ ਤੁਸੀਂ ਪਿਤਾ ਨਾਲ ਨਿਭਾਈ ਹੈ ਮੇਰੇ ਪਿਤਾ, ਤੁਸੀਂ ਪ੍ਰਭੂ ਸਲੀਬ ਤੱਕ ਪਿਤਾ ਨਾਲ ਵਫਾਦਾਰ ਰਹੇ ਮੇਰੇ ਪਿਤਾ, ਤੁਸੀਂ ਹੁਕਮਾਂ ਨੂੰ ਮੰਨਿਆ ਮੇਰੇ ਪ੍ਰਭੂ। ਅੱਜ ਉਹੀ ਵਫਾਦਾਰੀ ਮੇਰੇ ਪ੍ਰਭੂ ਸਾਡੇ ਜੀਵਨਾਂ 'ਚ ਵੀ ਆ ਰਹੀ ਹੈ ਮੇਰੇ ਪਿਤਾ। ਸਾਨੂੰ ਇਹੋ ਜਿਹਾ ਬਣਾ ਦਿਓ ਮੇਰੇ ਪ੍ਰਭੂ, ਆਪਣੇ ਸਰੂਪ ਵਿੱਚ, ਸੁਭਾਅ ਵਿੱਚ ਢਾਲ ਦਿਓ ਕਿ ਅਸੀਂ ਵਫਾਦਾਰ ਹੋ ਜਾਈਏ ਮੇਰੇ ਪਿਤਾ, ਵਫਾਦਾਰ ਹੋ ਜਾਈਏ ਹਰ ਇੱਕ ਦੇ ਪ੍ਰਤੀ ਮੇਰੇ ਪ੍ਰਭੂ। ਇੱਕ ਇੱਕ ਜਨ ਅੱਜ ਵਫਾਦਾਰ ਹੋ ਜਾਵੇ ਆਪਣੇ ਪਰਿਵਾਰਾਂ ਵਿੱਚ, ਆਪਣੀਆਂ ਕਲੀਸਿਆਵਾਂ ਵਿੱਚ ਮੇਰੇ ਪਿਤਾ, ਔਰ ਖੁਦਾ ਬਾਪ ਤੁਹਾਡੇ ਪ੍ਰਤੀ ਵਫਾਦਾਰ ਹੋ ਜਾਵੇ, ਅੱਜ ਤੁਹਾਡੇ ਲਹੂ ਨੂੰ ਗ੍ਰਹਿਣ ਕਰ ਲਵੇ। ਓ ਮੇਰੇ ਪਰਮੇਸ਼ਰ, ਅੱਜ ਤੁਹਾਡੇ ਸੁਭਾਅ ਨੂੰ ਗ੍ਰਹਿਣ ਕਰ ਲਵੇ ਮੇਰੇ ਪਿਤਾ। ਅੱਜ ਤੁਹਾਡੇ ਲਹੂ ਦੀ ਸਾਮਰਥ ਇੱਕ ਇੱਕ ਦੇ ਸਰੀਰ ਵਿੱਚ ਜਾ ਰਹੀ ਹੈ, ਜੀਵਨ ਵਿੱਚ ਜਾ ਰਹੀ ਹੈ, ਘਰਾਂ ਵਿੱਚ ਜਾ ਰਹੀ ਹੈ ਔਰ ਇੱਕ ਇੱਕ ਨੂੰ ਤੁਹਾਡੇ ਸਰੂਪ ਉੱਤੇ, ਤੁਹਾਡੇ ਸੁਭਾਅ ਉੱਤੇ ਬਦਲ ਚੁੱਕੀ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ। ਮੈਂ ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦਾ, ਵਡਿਆਈ ਤੁਹਾਡੇ ਨਾਮ ਨੂੰ ਦਿੰਦਾ, ਹਰ ਗੱਲ ਵਿੱਚ ਤੁਹਾਡਾ ਧੰਨਵਾਦ ਕਰਦਾ। ਔਰ ਮੇਰੇ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਪ੍ਰਭੂ ਕਿ ਅੱਜ ਹਰ ਕੋਈ ਤੁਹਾਡੇ ਸਰੂਪ ਉੱਤੇ, ਤੁਹਾਡੇ ਸੁਭਾਅ ਵਿੱਚ ਬਦਲ ਜਾਵੇ। ਪ੍ਰਭੂ ਯਿਸੂ, ਤੁਹਾਡੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ। ਆਮੀਨ, ਆਮੀਨ, ਆਮੀਨ। ਹਾਲੇਲੂਇਆ।